ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਚੱਲ ਚੱਕ।
ਤੇ ਲਓ ਜੀ, ਅੱਜ ਪਹੁੰਚੇ ਵੇ ਨਾਨਕੇ।
ਆ ਜਾ ਵੀ।
ਤੇ ਅੱਜ ਹੈਗੀ ਸੰਗਰਾਂਦ ਤੇ ਅੱਜ ਤੋਂ ਸ਼ਹੀਦੀ ਜੋੜ ਮੇਲੇ ਸ਼ੁਰੂ ਹੋ ਜਾਂਦਾ ਬਾਪੇ।
ਹਾਂ ਹਾਂ, ਸ਼ਹੀਦੀ ਜੋੜ।
ਤੇ ਅੱਜ ਜਾਣਾ ਸੀ ਮੋਰਿੰਡੇ ਕੋਤਵਾਲੀ ਸਾਹਿਬ।
ਕੋਤਵਾਲੀ।
ਤੇ ਇੱਕ ਬਹਾਨਾ ਹੀ ਬਣਿਆ ਤੇ ਅੱਜ ਹੈਗਾ ਮੇਰੇ ਮਾਮੇ ਦੇ ਮੁੰਡੇ ਦਾ ਜਨਮ ਦਿਨ ਸਾਹਿਬ ਦਾ, ਤੇ 5 ਦਿਨ ਬਾਅਦ ਮੇਰੀ ਮੰਮੀ ਦਾ ਵੀ ਜਨਮ ਦਿਨ। ਸਾਡੇ ਤਿੰਨਾਂ ਦੇ ਇੱਕੇ ਮਹੀਨੇ ਚ ਆਉਂਦਾ ਨਾ ਆਪੇ।
ਹਾਂ।
ਮੇਰਾ 8 ਦਸੰਬਰ ਨੂੰ, ਸਾਹਿਬ ਦਾ 15 ਨੂੰ ਤੇ ਮੰਮੀ ਦਾ 20 ਨੂੰ। ਤੇ ਹੁਣ ਦਿਖਾਉਂਦੇ ਪਾਪਾ ਜੀ ਦੀ ਬਾਗਬਾਨੀ। ਲੈ ਵੀ, ਇਹ ਧੁੱਪ ਵੀ ਬਹੁਤ ਸੋਹਣੀ ਖਿਲਰੀ ਵੀ ਹੈ। ਸੰਤਰੇ ਕਹਿੰਦੇ, ਸੰਤਰੇ।
ਕਿੰਨੂ।
ਕਿੰਨੂ।
ਇਹ ਕਿੱਡਾ ਬੜਾ ਕਿੰਨੂ ਆ।
ਬੱਲੇ ਬੱਲੇ।
ਆ ਦੇ, ਆ ਦੇ। ਤੋੜੀਏ?
ਤੋੜ ਦੋ, ਤੋੜ ਦੋ।
ਖੜ ਜਾ।
ਸਾਰੀ ਤੋੜਨੇ?
ਹਾਂ ਹਾਂ, ਤੋੜੀਏ।
ਤੋੜ ਦੋ, ਤੋੜ ਦੋ।
ਦੇਖੋ ਕਿੱਡਾ ਬੜਾ।
ਨਹੀਂ, ਹਾਂ, ਖਾ ਕੇ ਦੇਖਾਂਗੇ ਹੁਣ।
ਹਾਂ ਹਾਂ। ਲੈ ਨੂੰ ਆ ਦੇਖ, ਇਹ ਆਣੀ ਤਾਂ ਤੋੜਨਾ ਪੁੱਤ, ਇਹ ਘੁਮਾ ਕੇ ਤੋੜਨਾ ਇਹ।
ਤੋੜ ਲਓ ਪਹਿਲਾਂ ਸਾਰੇ। ਤਰੀਕਾ ਹੁੰਦਾ, ਖਿੱਚ ਕੇ ਨਹੀਂ ਹੈ।
ਇਹ ਖਿੱਚ ਕੇ ਐਂ ਤਰੀਕਾ।
ਲੱਗੇ ਸਾਡੇ ਘਰਾਂ ਵੀ ਬੜੀ ਮਾਂ ਦੇ, ਉਹਦੇ ਦੂਏ ਲੋਟ ਹੈ।
ਅੱਛਾ ਜੀ। ਲਓ ਜੀ।
ਨਹੀਂ, ਟੋਕਰੀ ਭਰਤੀ।
ਇਹ ਦੇਖ।
ਹੋ ਗਏ 100 ਰੁਪਏ ਦੇ।
ਇਹ ਕੀੜੀਆਂ ਉੱਤੇ ਖੜ ਜਾ। ਇਹ ਖੜ, ਪੱਕਾ ਤੋੜਨਾ। ਲਓ ਜੀ। ਕੱਚਾ ਛੱਡ ਦਿੰਦੇ ਇੱਕ ਅੱਧਾ।
ਬਸ ਬਹੁਤ ਹੈ, ਇੰਨੇ ਖਾਣੇ ਵੀ ਨਹੀਂ ਹੈ।
ਚੱਲ ਚੱਲ, ਛੱਡ ਦਿੰਦੇ।
ਹੋ ਗਏ ਬਾਪੇ 100 ਰੁਪਏ ਦੇ?
ਹਾਂ ਜੀ, ਹਾਂ ਹਾਂ।
100 ਰੁਪਏ ਦੇ ਹੋ ਗਏ।
ਆ ਜਾਓ।
ਕਿਲੋ?
2.5 ਕਿਲੋ ਦਿੰਦੇ।
ਅੱਛਾ।
ਉਹਨਾਂ ਕੋਲ ਤਾਂ ਇੰਨੇ ਮੋਟੇ ਹੁੰਦੇ ਵੀ ਨਹੀਂ ਹੈ।
ਹਾਂ।
ਉਹ ਪਹਿਲਾਂ ਤੋੜ ਲਏ ਫਿਰ ਸਹੀ।
ਹਾਂਜੀ।
ਸਾਰੇ ਬੰਦ।
ਲੈ ਵੀ, ਲੈ ਵੀ, ਸੰਤਰੇ ਤੋਲੇ ਸਾਰੇ।
ਚਲੋ। ਚਲੋ ਜੀ।
ਤੇ ਹੁਣ ਦੇਖਦੇ ਜੇ ਘਲਾੜੀ ਚੱਲਦੀ ਹੋਈ, ਉੱਥੇ ਵੀ ਗੇੜਾ ਮਾਰ ਕੇ ਆਉਂਦੇ ਆ। ਜਦ ਤੱਕ ਮੰਮੀ ਨਹੀਂ ਤਿਆਰ ਹੋ ਲੈਣ, ਫੇਰ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਨਾਲੇ ਤੁਹਾਨੂੰ ਕਰਾਉਂਦੇ, ਨਾਲੇ ਅਸੀਂ ਆਪ ਕਰਾਂਗੇ ਜੀ।
ਉਹਨਾਂ ਮੋਬਾਈਲ ਚੱਕਣੇ।
ਪੁੱਛ ਲਓ ਫੋਨ ਕਰਕੇ। ਤੇ ਲੋ ਬਈ, ਉਰੇ ਘਲਾੜੀ ਆ ਤੇ ਇੱਧਰ ਮੇਰਾ ਨਾਨਕੇ ਪਿੰਡ ਆ ਤੇ ਇੱਧਰ ਰਸ ਕੱਢਣ ਲੱਗੇ ਹੋਏ ਆ। ਇੱਧਰ ਰਸ ਨਿਕਲਦਾ। ਥੋੜੀ ਆਵਾਜ਼ ਸਾਫ਼ ਨਹੀਂ ਆਉਂਦੀ ਹੋਣੀ ਜਨਰੇਟਰ ਕਰਕੇ। ਮੈਂ ਜੁਗਾੜ ਪੂਰੀ ਰੱਖੇ ਹੋਏ ਆ। ਲੈ ਵੀ, ਇੱਧਰੋਂ ਢੇਰ ਲਾਈ ਜਾਂਦੇ, ਇੱਧਰੋਂ ਵਿਛਾਈ ਜਾਂਦੇ ਆ।
ਵਾਹ ਵੀ, ਇੱਧਰ ਗੁੜ ਦੇਖੋ ਵੀ ਬਣਦਾ। ਉੱਧਰ ਸ਼ੱਕਰ ਬਣ ਕੇ ਹੋ ਗਈ ਤਿਆਰ ਬਈ। ਹਾਂ, ਠੀਕ ਹੈ। ਲੈ ਇੱਧਰ ਆਏ ਹੋਏ ਸਾਰੇ। ਬਣ ਗਈ ਸ਼ੱਕਰ?
ਹਾਂ, ਸ਼ੱਕਰ ਉਹ
ਲੈ ਬਾਈ। ਝਾੜ। ਆਹਾ, ਬਸ ਤਿਆਰ ਹੈ, ਬਸ ਥੋੜਾ ਜਿਹਾ। ਬਸ ਉਤਰਨੇ ਵਾਲੀ ਹੈ ਇਹਦੀ। ਲੈ ਜੀ। ਤੇ ਲਓ ਬਾਈ, ਹੁਣ ਪੀਂਦੇ ਆਪਾਂ ਰਸ। ਗਲਾਸ ਲਿਆਇਆ ਮੈਂ। ਆ ਫੜੀ ਕੈਮਰਾ। ਪੀਣਾ ਤਾਂ ਪਹਿਲਾਂ? ਲੈ ਪੀ ਲੈ। ਮਿੱਠਾ ਹੈ। ਲੈ, ਫਰੈਸ਼ ਜੂਸ, ਰਸ। ਪਿਓਰ ਐਨ ਦੇਸੀ ਗੁੜ ਤਿਆਰ ਹੁੰਦਾ ਸਾਡੇ ਉਰੇ। ਅਸੀਂ ਵੀ ਉਰੇ ਤੇ ਹੀ ਲੈ ਕੇ ਜਾਂਦੇ ਹੁੰਦੇ ਯਾਰ, ਕਈ ਵਾਰ ਆਉਂਦੇ ਉਰੇ ਤੇ। ਹੁਣ ਸ਼ੱਕਰ ਲੈ ਕੇ ਜਾਵਾਂਗੇ ਉਰੇ ਤੇ, ਸ਼ੱਕਰ ਤੇ ਗੁੜ। ਬਸ ਹੋਰ ਪੀਣਾ? ਮੈਂ ਵੀ ਪੀ ਲਿਆ ਬਾਈ। ਜਿਹੜਾ ਆਪਾਂ ਰੇੜੀਆਂ 'ਤੇ ਜੂਸ ਪੀਂਦੇ ਆ, ਗੰਨੇ ਵਾਲਾ ਰਸ, ਉਹ ਥੋੜਾ ਖਰਾਬ ਜਿਹਾ ਕਰਦਾ ਆਪਾਂ ਜਾਂ ਥੋੜੀ ਦੇਰ ਬਾਅਦ ਪੀਂਦੇ ਆ। ਤੇ ਇਹ ਪੀਂਦੇ ਤਾਂ ਜਮਾ ਖਰਾਬ ਨਹੀਂ ਲੱਗਿਆ। ਇਹ ਰਸ ਹੈ ਇੱਕ ਨੰਬਰ। ਹੈ ਬਾਪੇ, ਜਿਹੜਾ ਰਸ ਆਪਾਂ ਉਹਨਾਂ ਪਾ ਪੀਂਦੇ ਆ ਰੇੜੀਆਂ ਪਰ, ਉਹ ਖਰਾਬ ਕਰਦਾ ਪੀਏ ਦੇ ਬਾਅਦ।
ਹਾਂ। ਹੋਰ ਤਾਂ ਵਿੱਚ ਬਰਫ ਸ਼ਰਫ ਸੌ ਕੇ ਪਾਉਂਦੇ ਆ ਹੋਰ ਚੀਜ਼। ਇਹ ਪਿਓਰ ਚੀਜ਼ ਅਸਲੀ ਜੋ ਡਾਇਰੈਕਟ ਕੱਢਦੇ ਆ, ਫਰੈਸ਼ ਕੱਢਦੇ ਆ।
ਹਾਂ, ਡਾਇਰੈਕਟ ਕੱਢਦੇ, ਹਾਂ।
ਉਹ ਗੰਨਾ ਰੱਖਿਆ ਵਾ ਹੁੰਦਾ ਸਟੋਰਾਂ ਵਿੱਚ, ਦੇਰ ਬਾਅਦ ਲਿਆਉਂਦੇ ਆ।
ਹਾਂਜੀ।
ਉਹ ਤੋਂ ਥੋੜੀ ਦੇਰ ਉਹ ਖਰਾਬ ਹੀ ਆਉਂਦਾ ਗੰਨਾ ਫਰੈਸ਼, ਇਹ ਫਰੈਸ਼ ਗੰਨੇ ਤੇ ਅਸੀਂ
ਇਹ ਰਸ ਜਿੰਨਾ ਮਰਜ਼ੀ ਪੀ ਲਓ, ਆਪਾਂ ਨੂੰ ਕੁਛ ਨਹੀਂ ਖਰਾਬ ਕਰਦਾ।
ਖਰਾਬ ਨਹੀਂ ਕਰਦਾ।
ਉਹ ਅਸੀਂ ਘਰਾਂ ਹੀ ਰਸ ਪੀਤਾ ਸੀਗਾ ਉਦਣ ਪਿਛਲੇ ਨਾ ਆਹ 2 ਕੁ ਦਿਨ ਪਹਿਲਾਂ।
ਹਾਂ,
ਸਾਡੇ ਘਰ ਦੇ ਬਾਹਰ ਯਾਰ ਅੱਧਾ ਗਲਾਸ ਪੀਣ ਨਾਲੇ ਖਰਾਬ ਕਰਤਾ ਰਸ।
ਖਰਾਬ ਕਰਦਾ।
ਉਹ ਨਿੰਬੂ ਬਹੁਤ ਚੀਜ਼ਾਂ ਪਾ ਦਿੰਦੇ ਵਿੱਚ, ਉਹ ਜੀ ਖਰਾਬ ਕਰਦੀ ਹੈ ਰਸ।
ਬਹੁਤ ਨਿੰਬੂ ਪਾ ਨਹੀਂ, ਉਹ ਸਵਾਦ ਜਿਹਾ ਕਰਨ ਵਾਸਤੇ ਨਾ ਨੂਣ ਪਾ ਦਿੰਦੇ ਫਿਰ।
ਹਾਂ, ਉਹ ਖਰਾਬ ਕਰਦਾ।
ਹਾਂ, ਉਹ ਖਰਾਬ ਕਰਦਾ। ਇਹ ਫਰੈਸ਼ ਹੈਗਾ, ਉਹ ਗੰਨਾ ਸਟੋਰਾਂ 'ਚ ਰੱਖਿਆ ਵਾ ਹੁੰਦਾ।
ਹਾਂਜੀ। ਤੇ ਦਿਖਾਉਂਦੇ ਹੁਣ ਹੈ। ਹਾਂਜੀ, ਨਾ ਵੀ ਬੱਤਾ ਆ ਗਿਆ।
ਹਾਂ, ਆ ਦੂਏ ਪਾਸੇ ਵੀ ਆ ਗਈ ਨਾਲ ਘਲਾੜੀ, ਇੱਧਰ ਵੀ ਪਾਸਾ ਤੇ ਦੋ ਘਲਾੜੀਆਂ।
ਮੈਂ ਵੀ
ਫੋਨ ਨੰਬਰ ਪਾ ਦੀ ਉੱਪਰ,
ਫੋਨ ਨੰਬਰ ਕਿੱਥੇ ਲਿਖਿਆ?
ਆ ਫੋਨ ਨੰਬਰ ਬਾਹਰ
ਆਹ ਲਿਖਿਆ ਬਾਈ ਦਾ ਫੋਨ ਨੰਬਰ, ਇੱਧਰ ਤੇ ਦਿਖਾਉਂਦਾ। ਦੇਸੀ ਗੁੜ ਘਲਾੜੀ, ਲਖਵਿੰਦਰ ਸਿੰਘ, ਆਹ ਦੋਵੇਂ ਕੰਟੈਕਟ ਨੰਬਰ ਹੈ। ਤੁਹਾਡੇ ਸਾਹਮਣੇ ਸਾਰਾ ਸਮਾਨ ਤਿਆਰ ਹੋਇਆ ਉਰੇ, ਤੁਸੀਂ ਆਪ ਆ ਕੇ ਵੀ ਤਿਆਰ ਕਰਾ ਸਕਦੇ ਵੀਰ ਉਰੇ।
ਹਾਂਜੀ ਹਾਂਜੀ, ਆਪਣਾ ਵੀ ਤਿਆਰ ਕਰਾ ਸਕਦੇ ਜੀ।
ਪਿੰਡ ਪਪਰਾਲੀ, ਕਕਰਾਲੀ ਦੇ ਨਾਲ।
ਪਿੰਡ ਪਪਰਾਲੀ ਜੀ। ਹਾਂਜੀ, ਕਕਰਾਲੀ ਦੇ ਨਾਲ ਜੀ। ਸਭ ਤੋਂ ਪੁਰਾਣੀ ਘਲਾੜੀ ਹੈ ਜੀ ਆਪਣੀ।
ਹਾਂ, ਮੈਂ ਸ਼ੁਰੂ ਤੋਂ ਹੀ ਮੈਂ ਦੇਖਦਾ ਹੁੰਦਾ ਉਰੇ ਕਿ ਉਰੇ ਸਾਰਾ ਤਿਆਰ ਕਰਦੇ ਤੁਹਾਡੇ ਸਾਹਮਣੇ ਅੱਖਾਂ ਦੇ ਉਹ ਸਾਹਮਣੇ ਇੱਥੇ
ਹਾਂਜੀ ਹਾਂਜੀ।
ਇਹਦੀ ਫੋਟੋ ਨਾਲ ਪਾ ਦੇ
ਹੈ।
ਪਾਤੀ ਪਾਤੀ।
ਪਾਤੀ।
ਪਾਤੀ ਪਾਤੀ ਆਰੇ ਚੱਲਦਾ। ਇਹਦਾ ਹੀ ਹੁਣ ਗੁੜ ਬਣਾਉਂਗੇ, ਇਹਦੀ ਸ਼ੱਕਰ ਤੇ ਨਾਲ ਨਾਲ ਦੂਆ ਸ਼ੁਰੂ ਕਰਤਾ।
ਪੁਰਾਣੀ ਘਲਾੜੀ ਸਭ ਤੋਂ।
ਸਰ ਪਿੰਡ 'ਚ ਸਾਰਿਆਂ ਨਾਲੋਂ ਪੁਰਾਣੀ ਘਲਾੜੀ
ਹਾਂ
ਏਰੀਏ ਇਲਾਕੇ ਵਿੱਚ
ਇਲਾਕੇ 'ਚ। ਸ਼ੁਰੂ ਤੋਂ ਮੈਂ ਉਰੀ ਖਾਣ ਆਉਂਦਾ।
ਜੱਦੀ ਕੰਮ ਕਹਿ ਦੋ। ਪਹਿਲਾਂ ਜ਼ਿਮੀਂਦਾਰ ਨਾਲ ਕੰਮ ਕਰਦੇ ਸੀ, ਹੁਣ ਕਿੰਨੇ 10 ਸਾਲ ਤੋਂ ਘੱਟੋ ਘੱਟ ਹੁਣ
ਹਾਂਜੀ।
ਨਾ ਨਾ, 30 ਸਾਲ ਹੋ ਗਏ, 29ਵਾਂ ਸਾਲ ਲੱਗਿਆ ਵਾ।
ਅੱਛਾ ਜੀ।
ਆਪਣੀ ਘਰਾੜੀ ਬਣਾਏ ਨੂੰ ਕਿੰਨੀ ਦੇਰ ਹੋ ਗਈ?
ਆਪਣੀ ਘਲਾੜੀ ਲਾਏ ਨੂੰ ਹੋ ਗਏ 26 ਸਾਲ, 27 ਸਾਲ ਜੀ, 2 ਸਾਲ ਗਏ ਤਾਂ।
26 27 ਸਾਲ ਤੋਂ ਆਪਣਾ ਕੰਮ ਕਰਦੇ ਨੇ। ਪਹਿਲਾਂ ਜ਼ਿਮੀਂਦਾਰਾਂ ਨਾਲ ਕੰਮ ਕਰਦੇ ਤੇ ਤਕਰੀਬਨ 30 35 ਸਾਲ ਦਾ ਤਜਰਬਾ, 30 35 ਸਾਲ ਦਾ ਤਜਰਬਾ ਗੁੜ ਬਣਾਉਣ ਦਾ।
ਹਾਂ, ਹੁਣ ਆਪਣਾ ਕਰਦੇ। ਹੂੰ। ਗੁੜ ਖਾ ਕੇ ਦਿਖਾਉਂਦੇ ਹੁਣ ਕਿੰਨਾ ਮਿੱਠਾ। ਹੂੰ। ਵੀ ਠੰਡਾ ਕਰਨ ਲੱਗ ਗਿਆ ਹੁਣ।
ਉਹ ਦੁਨੀਆ ਦਾ ਰਾਜੀ ਹੁੰਦਾ, ਉਹ ਤਾਂ ਕੁੜੀ ਮੂੰਹ ਤੇ ਮਾੜੀ ਹੈ।
ਜਿਗਰੇ ਨਾਲ ਲਿਆਵਾਂਗੇ ਮੈਂ।
ਉਹ ਪਿੱਛੇ ਦੀ ਮਾਂ ਮਾਰਦੇ ਸਿਰ ਤੇ ਹੀ ਚੱਲਦਾ ਜਿਗਰਾ ਵੀ।
ਲੈ ਵੀ ਟੱਕਿਆਂ ਨੂੰ ਲਾ ਕੇ ਲੈ ਕੇ ਆਇਆ। ਆ ਲੈ ਦੇਸੀ ਲੋਲੀਪੌਪ ਖਾਣਾ, ਬੜਾ ਸਵਾਦ ਲੱਗਦਾ ਵੀ ਇਦਾਂ। ਲੈ ਵੀ ਇੱਧਰ ਗੁੜ ਬਣਨ ਲੱਗ ਗਿਆ।
ਇਹਦੀ ਕੀ ਬਣਾਉਂਗੇ? ਸ਼ੱਕਰ। ਇਹਦੀ ਬਣੂ ਸ਼ੱਕਰ।
ਉਧਰ ਪਿਓਸੀਆਂ ਬਣਦੀਆਂ, ਉਧਰ ਪਿਓਸੀਆਂ ਬਣਾਉਂਦੀਆਂ ਉਹਦੇ।
ਹੈਂ, ਹਾਂ।
ਉਧਰ ਪਿਓਸੀਆਂ ਬਣਦੀਆਂ।
ਪਿਓਸੀਆਂ।
ਤੇ ਜ਼ਿਆਦਾ ਬਰੀਕ ਫਿਰ ਸ਼ੱਕਰ ਬਣੀ ਜਾਣੀ।
ਆਹ ਸ਼ੱਕਰ ਏ ਬਣਦੀ ਇੱਧਰ।
ਇੱਧਰ ਸ਼ੱਕਰ ਬਣਦੀ ਹੈ।
ਲੈ, ਏਦਾਂ ਗੁੜ ਖਾਣ ਦਾ ਅਲੱਗ ਸਵਾਦ ਹੈ। ਜਿਹੜਾ ਜ਼ਿਆਦਾ ਨਰਮ ਹੁੰਦਾ ਉਹਦਾ ਅਲੱਗ ਸਵਾਦ ਹੈ। ਜਿਹਦੀ ਸ਼ੱਕਰ ਦਾ ਅਲੱਗ ਸਵਾਦ ਹੈ।
ਜਿੰਨਾ ਸੁੱਕੀ ਜਾਣੀ ਨਾ ਸ਼ੱਕਰ ਬਣੀ ਜਾਣੀ।
ਉਧਰ ਤਿਆਰ ਹੋਈ ਜਾਣੀ ਹੌਲੀ ਹੌਲੀ। ਲਓ ਜੀ, ਘਰਾਂ ਪਹੁੰਚ ਗਏ ਤੇ ਹੁਣ ਕੱਢ ਲਈ ਆਪਾਂ ਨੇ ਗੱਡੀ ਤੇ ਹੁਣ ਚੱਲੀਏ ਮੋਰਿੰਡੇ ਨੂੰ ਗੁਰਦੁਆਰਾ ਸਾਹਿਬ। ਗੱਡੀ ਹਲੇ ਸਾਡੇ ਨਾਲ ਦੇ ਘਰਾਂ ਖੜਦੀ ਹੈ। ਆਪਣੇ ਘਰ ਦਾ ਹਲੇ ਗੇਟ ਛੋਟਾ ਹੈ, ਉਹਦੇ ਕਰਕੇ ਅੰਦਰ ਨਹੀਂ ਵੜਦੀ। ਆਹ ਮੁੰਡੇ ਦਾ ਜਨਮ ਦਿਨ ਅੱਜ। ਚਲੋ ਬਈ, ਆ ਜਾਓ। ਉਹ ਡਾਟਾ ਕੇਬਲ ਲਿਆਈ ਆ। ਤੇ ਅੱਜ ਬਈ ਧੁੱਪ ਬਹੁਤ ਤਿੱਖੀ ਹੈ ਬਾਹਰ, ਹਲੇ ਗਰਮੀ ਓ ਲੱਗਦੀ ਅੱਜ ਤਾਂ। ਕਣ ਤੇ ਹੀ ਆਉਂਦੀ ਹੈ ਮੋਟੇ ਕੱਪੜੇ ਪਾਏ ਤੇ। ਮੈਂ ਵੀ ਕੱਲੀ ਆਹੀ ਬਾਹਰੇ ਪਾ ਲਈ, ਥੱਲੇ ਨੂੰ ਨਹੀਂ ਕੋਈ ਸ਼ਰਟ ਪਾਈ, ਬਨੈਣ ਪਰ ਤੇ ਉੱਪਰ ਨੂੰ ਪਾ ਲਈ। ਆ ਜਾ ਬਾਈ। ਓਏ ਆ ਸਪਰੇਅ ਰਹਿ ਗਈ ਪਿੱਛੇ। ਬਹਿ ਜਾ ਰੇ ਭਰੇ ਆਇਆ। ਹਾਂ, ਠੀਕ ਹੈ, ਉੱਚੀਆਂ ਸੀਟਾਂ। ਚੱਕ ਲੈ ਇਹਨੂੰ, ਪਿੱਛੇ ਨੂੰ ਕਰ ਲੈ। ਹੈਗੀ ਜਾਨ? ਇਹ ਲੈ ਆਈ ਕੁੜੀ, ਇਹ ਵੀ ਚੱਕ ਕੇ ਕਰ ਦੇ। ਕੁੜੀ ਜਾਨ ਦਿਖਾ ਆਪਣੇ ਚ। ਹਾਂ। ਇਹ ਲਾ ਦੇ, ਹੋਰ ਜ਼ੋਰ ਮਾਰ। ਹਾਂ, ਬਸ ਬਸ, ਆਉਣ ਲੱਗ ਗਈ। ਇਹਨੂੰ ਵੀ ਕਰ ਦੇ ਉਦਾਂ ਹੀ, ਜ਼ੋਰ ਨਾਲ ਕਰ ਦੇ ਪਿੱਛੇ ਨੂੰ। ਬਸ ਲੱਗ ਗਈ, ਲੱਗ ਗਈ। ਮੰਮੀ ਹੋਰਾਂ ਨੂੰ ਬੁਲਾ ਛੇਤੀ, ਪਿੱਛੇ ਬਾਈ ਆ ਗਿਆ। ਕੈਮਰਾ ਸਾਫ਼ ਕਰੀਏ ਥੋੜਾ, ਕੰਮ ਮੰਦਾ ਜਿਹਾ ਹੋ ਗਿਆ। ਤੇ ਲਓ ਜੀ, ਮੋਰਿੰਡੇ ਵਾਲੀ ਸੜਕ ਨੂੰ ਪਏ ਵੇ ਤੇ ਸਾਹਮਣੇ ਨਗਰ ਕੀਰਤਨ।
ਦੇਖੀ ਕੁੜ।
ਸਤਨਾਮ। ਇਹ ਗੁਰਦੁਆਰਾ ਸਾਹਿਬ ਹੀ ਜਾਣਾ?
ਹਾਂ, ਇਹ ਕੋਤਵਾਲੀ ਗੁਰਦੁਆਰਾ ਸਾਹਿਬ ਚ ਜਾਊਗਾ।
ਅੱਛਾ।
ਨਗਰ ਕੀਰਤਨ।
ਅੱਛਾ। ਤੇ ਇੱਧਰ ਆ ਗਈ ਮਿੱਲ, ਸ਼ੂਗਰ ਮਿੱਲ।
ਮੋਰਿੰਡਾ।
ਮੋਰਿੰਡੇ ਦੀ ਮਸ਼ਹੂਰ। ਬੂਟੀ ਕਿੱਥੇ ਤੱਕ ਚੜ੍ਹ ਗਈ ਇੱਧਰ ਮੂਹਰੇ।
ਉੱਪਰ ਚਲੇ ਗਏ। ਇਹ ਹਾਲ ਹੈ ਸਿਰੇ ਯਾਰ।
ਭਰੀ ਵੀ ਹੋਣੀ ਆ ਹੁਣ ਇਸ ਟਾਈਮ, ਖੁੱਲੀਆਂ ਵੀ ਆ ਸਾਰੀਆਂ।
ਚਲੋ ਗੁਰਦੁਆਰਾ ਸਾਹਿਬ ਪਹੁੰਚ ਗਏ। ਉਹ ਲਿਖਿਆ ਵਾ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ।
ਬਰਾਤ ਢੁਕਦੀ ਹੈ ਨਾ, ਉਦੋਂ ਕੁਝ ਹੋਰ ਹੁੰਦਾ।
ਤੇ ਲੋ ਜੀ, ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਬਾਅਦ ਤੇ ਹੁਣ ਚੱਲੀਏ ਖੇਤਾਂ ਨੂੰ,
ਸਰਗਮ
ਸ਼ਲਗਮਾਂ ਮੂਲੀਆਂ ਲਿਆਈਏ। ਤੇ ਵਿਊ ਚੈੱਕ ਕਰੋ ਬਈ, ਅੱਜ ਮੌਸਮ ਬਹੁਤ ਸੋਹਣਾ ਪਿਆ ਨਾ।
ਠੰਡਾ ਮੌਸਮ।
ਹਵਾ ਚੱਲਦੀ ਹੈ, ਲੈ ਥੋੜੇ ਮਿੱਠੇ ਮਿੱਠੇ ਬੱਦਲ ਹੋਏ ਵੇ ਉੱਪਰ। ਆਹ ਮੌਸਮ ਸਭ ਨੂੰ ਸੋਹਣਾ ਹੁੰਦਾ, ਨਾ ਠੰਡ ਹੈ ਨਾ ਗਰਮੀ ਹੈ, ਮਿਕਸ ਜਿਹਾ ਮੌਸਮ ਹੁੰਦਾ। ਜ਼ੂਮ ਹੋ ਗਿਆ ਨਾ। ਹੁਣ ਚੱਕੀ ਇਲੈਕਟ੍ਰਿਕ ਸਕੂਟਰੀ। ਲੈ ਬਈ, ਖੇਤਾਂ 'ਚ ਪਹੁੰਚ ਗਏ।
ਲੈ ਮੂਲੀ ਪੱਟਦੇ।
ਮੂਲੀ ਪੱਟ ਦੋ।
ਅੱਛਾ।
ਸ਼ਲਗਮ ਦੇਖ, ਸ਼ਲਗਮ ਖਾਈਏ।
ਚੱਲ ਗਾਂ
ਮੋਟੀ ਜੀ। ਤੋੜ ਲਾ। ਹਾਂ ਹਾਂ, ਨਾ ਖਾਈਏ ਇਹਨੂੰ।
ਚੱਲ ਗਾਂ ਹੈਗੀ।
ਹੈਗੀ ਹੈਗੀ।
ਉਹਦੇ ਵਾਸਤੇ ਤਾਂ
ਉਹ ਲਿਆ ਦੇ ਟਮਾਟਰ।
ਹੈਗਾ ਪਾਣੀ ਜਾਂ ਧੋ ਲੈ ਇੱਕ।
ਉਹ ਗਾਹਾਂ ਉਹਦਾ ਪਾਣੀ ਹੈਗਾ ਉਹਦਾ।
ਚੰਗੀ ਤਰ੍ਹਾਂ ਧੋ ਲਈ। ਤੂੰ ਆ ਜਾ ਮੇਰੇ ਨਾਲ ਹੀ। ਲੈ ਵੀ ਹੁਣ ਮੌਸਮ ਦੇਖਿਓ ਬਈ, ਕਿੰਨਾ ਸੋਹਣਾ ਲੱਗਦਾ ਅੱਜ।
ਇਹ ਸਰਗਮਾ, ਇਹ ਸਰਗਮਾ,
ਸ਼ਲਗਮਾਂ, ਮੂਲੀਆਂ।
ਮੂਲੀਆਂ।
ਤੈਂ ਕੀ ਖਾਣਾ ਬਈ? ਮੂਲੀਆਂ ਕੱਟੇ ਤੋੜੀ।
ਮੂਲੀਆਂ।
ਹਾਂ, ਮੂਲੀਆਂ ਫਿਰ ਹੁਣ ਉਹ ਹੋ ਜਾਂਦੀ ਨਾ ਇਕੱਠੀਆਂ ਜੀਆਂ। ਸ਼ਲਗਮਾਂ ਤੋੜ ਲੈ। ਲੈ ਦਈ ਕੈਚ।
ਇਹ ਡੰਗਰਾਂ ਨੂੰ ਪਾਉਂਦੇ ਹੁੰਦੇ ਇਹ।
ਲੈ ਦੇ ਕਿੱਥੇ ਗਈ? ਠੰਡੇ ਹੱਥ ਲਾ ਤੇ।
ਦਾਤੀ ਪਈ ਬਾਪੇ ਉੱਥੇ? ਦਾਤੀ ਪਈ ਕਿ ਨਹੀਂ? ਲੈ ਦਾਤੀ ਕੱਢੀ, ਦਾਤੀ ਨਾਲ ਛਿੱਲਦੇ ਇਹਨੂੰ। ਚੱਲ ਬਈ ਭੱਜ ਗਏ। ਕਿੱਧਰ? ਇੱਧਰ ਆਹੀ ਕਹਿ ਰਹੇ ਨੇ ਅਗਲੇ ਚ। ਅੱਛਾ, ਉਰੇ ਪਈ ਹੈ, ਅੰਦਰ ਪਈ ਆ। ਲੱਭੋ ਬਾਈ ਲੱਭੋ।
ਆ ਰਹੀ ਸਰਗਮ।
ਨਿਗਾਹ ਮਿਲ ਗਈ। ਹਾਂ।
ਆ ਕੇ ਯਾਰ ਵੀਰੇ ਹਰ
ਤੇ ਕੱਢ ਦਾਤੀ, ਉਹ ਕੱਢਣੀ ਆ। ਉਹ ਦਾਤੀ, ਦਾਤੀ।
ਦਾਤੀ।
ਹਾਂ, ਲੱਭੀ, ਮਿਲ ਗਈ, ਮਿਲ ਗਈ। ਲੈ ਆਈ। ਲੈ ਵੱਢੀਏ ਹੁਣ ਸ਼ਲਗਮ ਨੂੰ ਤੇ ਖਾਈਏ। ਲੈ ਵੀ ਸਕੂਟਰੀ ਭਰ ਲਈ ਸ਼ਲਗਮਾਂ ਨਾਲ। ਤੇ ਹੁਣ ਦੇਖੀਏ ਮੋਟਰ। ਲੈ ਬਈ ਤੁਹਾਨੂੰ ਇੱਕ ਦਿਖਾਉਂਦੇ ਆ ਗੰਨਾ ਕਿੱਡਾ ਬੜਾ ਹੈ। ਪਾਪੇ ਦਾ ਕੱਦ ਕਿੰਨਾ ਹੋਊਗਾ? 6 ਫੁੱਟ?
ਮੇਰਾ 5.5।
5.5। ਹੋਰ ਦੇਖ ਚੈੱਕ ਕਰੋ ਬਈ, 6 ਫੁੱਟ ਦਾ ਹੋਊਗਾ ਨਾ, 12 ਫੁੱਟ ਦਾ ਜਾਂ 10 ਫੁੱਟ ਦਾ ਹੋਊਗਾ, ਹੈ ਨਾ?
ਹਾਂ ਹਾਂ। ਗੰਨਾ ਜ਼ਿਆਦਾ ਹੀ ਹੈ ਜੀ, 6 ਫੁੱਟ ਦਾ ਪਤਾ।
ਹਾਂ, ਦਿਖਾਵਾਂ ਪਿੱਛੇ ਵੀ। ਲੈ ਬਈ, ਵਿੱਚ ਖੜੇ ਦਾ ਪਤਾ ਹੀ ਨਹੀਂ ਲੱਗਦਾ ਬੰਦਾ ਖੜਾ ਕਿ ਨਹੀਂ। ਲੈ ਬਈ। ਗੰਨਾ ਲਾਇਆ ਹੋਇਆ ਇੱਧਰ, ਗੁਡਾਈ ਕਰੀ ਵੀ ਹੈ ਸਾਰੀ। ਲੋ ਬਈ, ਹੁਣ ਵਾਰੀ ਆ ਗਈ ਕੇਕ ਕੱਟਣ ਦੀ। ਸਾਰਿਆਂ ਦੇ ਨਾਮ ਲਿਖਾਤੇ ਨੂਰ ਨੇ, ਸਾਹਿਬ, ਮਹਿਕ, ਨੂਰ। ਤੇ ਕੱਟੀਏ ਹੁਣ ਕੇਕ। ਲੋ ਬਈ, ਮਾਰ ਦੋ ਫੂਕ, ਮਾਰ ਦੇ ਬਈ।
Happy birthday.
ਲੈ ਬਈ ਰਾਜ। ਲੈ।
ਸਾਹਿਬ ਵੀਰੇ ਲਈ, ਸਾਹਿਬ ਵੀਰੇ ਲਈ।
ਲੈ ਫਿਰ ਮੈਂ। ਇਹਦਾ ਜੂਠਾ ਹੋਣਾ ਫਿਰ, ਉਹ ਦੂਏ ਲੋਟ।
ਹਾਂ, ਮੈਂ ਚਮਚਾ ਲਿਆਈ।
ਚਮਚਾ ਲਿਆਉਂਦੇ, ਖੜ ਜਾ।
ਜੂਠੇ ਨੂੰ ਕਿਆ ਦੱਸ।
ਉਹ ਭੱਜ ਗਿਆ।
ਮੈਂ ਪਾਤੇ।
ਨਾ ਤੇਰੇ ਵਰਗੀ। ਨੂਰ ਨੂੰ ਲਗਾ ਦੇਣਾ।
ਆਪਣੇ ਮੂੰਹ 'ਚ।
ਨੂਰ ਦਾ ਥੋੜੀ ਜਨਮ ਦਿਨ ਅੱਜ। ਸਪੈਸ਼ਲ ਨਾਮ ਲਿਖਾਇਆ ਨੂਰ ਨੇ, ਕਹਿੰਦੀ ਮੇਰਾ ਨਾਮ ਜ਼ਰੂਰ ਲਿਖਣਾ, ਨੂਰ।
ਜੋਤੀ ਦੇ ਵੀ ਕਰੋ।
ਚੱਲ।
ਚਲੋ ਜੀ।
ਨਾ ਬਈ, ਉਹ ਰਹਿ ਗਿਆ।
ਚੱਲ ਫਿਰ।
ਚਲੋ ਬਸ ਠੀਕ ਹੈ ਜੀ। ਲੈ ਵੀ। ਗੁੱਡ। ਚੱਲ ਲੈ।
ਬਹਿ ਜਾ।
ਚੱਲ।
ਚੱਲ।
ਚੱਲ ਤੂੰ ਵੀ ਕੌਣ ਹੈ?
ਮੈਨੂੰ ਪਛਾਣੇ ਮਗਰ ਭਈਆ ਥੋੜਾ ਜਿਹਾ। ਜੋਤਾ ਆ ਜਾ ਤੂੰ ਵੀ। ਚੱਲ।
ਚੱਲ
ਚਲੋ।
ਨਹੀਂ, ਵਾਹ ਵਾਹ, ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਜੀ।
ਤੂੰ ਵੀ ਖਿਲਾ ਦੇ।
ਤੂੰ ਵੀ ਖਾ ਫੜ ਕੇ।
ਉਹ ਆਉਣ ਲੱਗੀ ਆ, ਉਹ ਵੀ ਆਉਣ ਲੱਗੀ ਆ ਛੋਟੀ।
ਖਿਲਾ ਦੇ ਤੂੰ ਵੀ, ਜੇ ਖਿਲਾਇਆ।
ਦੋ ਹੀ ਖੜਾ ਦੇ, ਸ਼ਾਬਾਸ਼।
ਮੈਂ ਇਹਨੂੰ ਵੀ ਖਿਲਾ ਦੂੰ ਛੋਟੀ ਜਿਹੀ।
ਇਹਨੂੰ ਖਿਲਾ ਦੇ ਸਾਹਿਬ, ਤੂੰ ਖਿਲਾ ਦੇ ਇਹਨੂੰ।
ਕੱਢ ਮੂੰਹ ਚੋਂ ਹੱਥ ਕੱਢ ਸਾਈ, ਮੂੰਹ ਚੋਂ ਹੱਥ ਕੱਢ।
ਭੱਜ।
ਵੀਰੇ ਨੂੰ ਤਾਂ ਖਿਲਾ ਦੇ।
ਫੋਟੋ ਤਾਂ ਖਿੱਚ ਲਾ।
ਲੈ ਫੋਟੋ ਖਿੱਚ, ਬਹਿ ਜਾ, ਬਹਿ ਜਾ, ਫੋਟੋ ਖਿੱਚ।
ਤੂੰ ਵੀ ਬਹਿ ਜਾ, ਤੂੰ ਵੀ ਤੂੰ ਵੀ ਬਹਿ ਜਾ।
ਤੂੰ ਵੀ ਬਹਿ ਜਾ। ਤੂੰ ਵੀ ਬਹਿ ਜਾ, ਨਾਲੇ ਬਹਿ ਜਾ।
ਸਾਈਡ ਪਰ ਨੂੰ ਬਹਿ ਜਾ, ਹਾਂ।
ਲੈ ਵੀ ਇੱਧਰ ਨੂੰ ਦੇਖੋ।
ਸਾਹਮਣੇ ਦੇਖੋ ਤੈਨੂੰ, ਉੱਪਰ ਉਧਰ ਸਾਹਮਣੇ ਤੇ ਸਾਹਮਣੇ ਉੱਪਰ ਨੂੰ।
ਚਲੋ ਜੀ।
ਠੀਕ ਹੈ।
ਕਰਨ ਵਰਗੀ ਸ਼ਕਲ ਹੈ ਇਹਦੀ। ਚਲੋ ਜੀ।